ਧੱਕੇ ਨਾਲ ਕਹਿੰਦਾ ਅਸੀਂ 7000 ਰੁਪਇਆ ਰੋਜ਼ ਦਾ ਦਿੰਦੇ ਆ ਜੀ, 7000 ਰੁਪਇਆ ਰੋਜ਼ ਦਾ ਦਿੰਦੇ ਆ।
ਇਹ ਗੱਲ ਸ਼ਰੇਆਮ ਕਹਿਤੀ
ਹਾਂ, ਸਰੇਆਮ ਉਹਨਾਂ ਦੇ ਅੱਡੇ ਵਾਲੇ ਨੇ ਕਿਹਾ। ਜਿਹੜਾ ਕਿ ਉਹ ਪ੍ਰਾਈਵੇਟ ਗੱਡੀਆਂ ਨੇ, ਜਿਵੇਂ ਉਹਨਾਂ ਕੋਲ 2-2 ਮਿੰਟ ਦਾ ਸਮਾਂ, ਉਹਨਾਂ ਨੂੰ 10-10 20-20 ਮਿੰਟ ਲਵਾਇਆ ਜਾਂਦਾ, ਸਰਕਾਰ ਦੀਆਂ ਗੱਡੀਆਂ ਨੂੰ ਚੂਨਾ ਲਾਇਆ ਜਾਂਦਾ।
ਭਗਵੰਤ ਮਾਨ ਲੱਖ ਅਨਾਉਂਸਮੈਂਟ ਕਰੀ ਜਾਏ ਕਿ ਭ੍ਰਿਸ਼ਟਾਚਾਰ ਫ੍ਰੀ ਅਸੀਂ ਇਹ ਸੂਬੇ ਨੂੰ ਬਣਾਉਣਾ ਹੈ, ਲੇਕਿਨ ਭ੍ਰਿਸ਼ਟਾਚਾਰ ਉੱਤੋਂ ਹੀ ਸ਼ੁਰੂ ਹੁੰਦਾ ਹੈ।
ਪਿਛਲੇ ਹਫਤੇ ਜੀਐਮ ਸਾਹਿਬ ਨੂੰ ਮਿਲਿਆ, ਪਰ ਜੀਐਮ ਸਾਹਿਬ ਨੇ ਲੋਲੀਪੋਪ ਦੇ ਕੇ ਮੋੜਤਾ ਵੀ ਤੁਸੀਂ ਆਰਟੀਓ ਦੇ ਜਾਓ, ਫਲਾਣੀ ਜਗ੍ਹਾ ਜਾਓ। ਰਾਜਨੀਤਿਕ ਦਬਾਅ ਵੀ ਆ, ਪੈਸਾ ਵੀ ਦਿੰਦੇ ਨੇ ਉਹ, ਸਰੇਆਮ ਪੈਸਾ ਦੇ ਰਹੇ ਨੇ। ਉਹ ਕਹਿ ਰਿਹਾ ਬੰਦਾ ਉਹਨਾਂ ਦਾ 7000 ਰੁਪਏ ਅਸੀਂ ਡੇਲੀ ਦਿੰਦੇ ਆ। ਦੱਸਿਆ ਜੀਐਮ ਨੂੰ, ਟੀਐਮ ਨੂੰ। ਟੀਐਮ ਸਾਹਿਬ ਤਾਂ ਇਸੇ ਮਾਰੇ ਛੁੱਟੀ ਲੈ ਕੇ ਭੱਜ ਗਏ, ਆਏ ਨਹੀਂ ਰਹੇ, ਮਹੀਨਾ ਹੋ ਗਿਆ। ਵੀ ਅਸੀਂ ਉਹਨਾਂ ਨੂੰ ਸਵਾਲ ਕਰਦੇ ਆ ਵੀ ਉੱਥੇ ਆਹ ਕੁਛ ਹੋ ਰਿਹਾ, ਆਹ ਕੁਛ ਹੋ ਰਿਹਾ।
ਜਿਹੜਾ ਪੈਸਾ ਸਰਕਾਰੀ ਖਜ਼ਾਨੇ 'ਚ ਜਾਣਾ ਚਾਹੀਦਾ ਹੈ, ਉਹ ਪ੍ਰਾਈਵੇਟ ਲੋਕਾਂ ਦੀਆਂ ਜੇਬਾਂ 'ਚ ਜਾ ਰਿਹਾ ਹੈ। ਤੋ ਇਹ ਜਿਹੜਾ ਨੈਕਸਸ ਬਣਿਆ ਹੋਇਆ ਹੈ, ਇਹ ਜਿਹੜਾ ਗੈਂਗ ਸਿਸਟਮ ਹੈ, ਇਹ ਜਿਹੜਾ ਮਾਫੀਆ ਹੈ, ਟੁੱਟਣਾ ਚਾਹੀਦਾ ਹੈ।
Ludhiana Live ਸਵਾਗਤ, ਮੈਂ ਕਮਲ ਕਪੂਰ। ਪੰਜਾਬ ਰੋਡਵੇਜ਼ ਅਕਸਰ ਚਰਚਾ ਦੇ ਵਿੱਚ ਰਹਿੰਦੀ ਹੈ, ਇਸ ਵਾਰ ਚਰਚਾ 'ਚ ਆਈ ਹੈ। ਕੋਈ ਹੜਤਾਲ ਨਹੀਂ, ਕੋਈ ਸਟ੍ਰਾਈਕ ਨਹੀਂ, ਬਲਕਿ ਖੁਦ ਉਹਦੇ ਮੁਲਾਜ਼ਮ, ਉਹਦੀਆਂ ਸੰਸਥਾਵਾਂ ਅਤੇ ਅਗਰ ਕਹੀਏ ਕਿ ਉਹਨਾਂ ਦੀਆਂ ਯੂਨੀਅਨ ਖੁਦ ਆਪਣੇ Ludhiana ਦੇ ਬੱਸ ਸਟੈਂਡ ਦੇ ਜੀਐਮ ਦੇ ਉੱਤੇ ਭ੍ਰਸ਼ਟਾਚਾਰ ਦੇ ਆਰੋਪ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ। ਅੱਜ ਡੀਸੀ Ludhiana ਨੂੰ ਮੰਗ ਪੱਤਰ ਦਿੱਤਾ ਗਿਆ ਹੈਗਾ। ਕੀ ਮੰਗ ਪੱਤਰ ਦਿੱਤਾ ਗਿਆ ਔਰ ਕਿਸ ਤਰ੍ਹਾਂ ਦਾ ਭ੍ਰਸ਼ਟਾਚਾਰ ਪੰਜਾਬ ਰੋਡਵੇਜ਼ ਔਰ ਖਾਸ ਕਰਕੇ Ludhiana ਦੇ ਬੱਸ ਸਟੈਂਡ ਦੇ ਵਿੱਚ ਹੋ ਰਿਹਾ, ਗੱਲਬਾਤ ਕਰ ਲੈਂਦੇ ਹਾਂ। ਹਰਬੰਸ ਸਿੰਘ ਪੰਧੇਰ ਮੇਰੇ ਨਾਲ ਮੌਜੂਦ ਹੈ। ਪੰਧੇਰ ਸਾਹਿਬ, ਭ੍ਰਸ਼ਟਾਚਾਰ ਤਾਂ ਬਹੁਤ ਵੱਡੇ ਪੱਧਰ ਤੇ ਫੈਲਿਆ ਹੋਇਆ। ਅਗਰ ਆਪਾਂ ਕੱਲਾ ਪੰਜਾਬ ਰੋਡਵੇਜ਼ ਨਹੀਂ, ਪਨਬਸ ਦੀ ਗੱਲ ਕਰ ਲਈਏ ਜਾਂ ਕਿਸੇ ਮਹਿਕਮੇ ਦੀ ਗੱਲ ਕਰ ਲਈਏ, ਤਾਂ ਇਸ ਵਕਤ ਤੁਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਪਹਿਲਾਂ ਤਾਂ ਮੰਗਾਂ ਕੀ ਰੱਖੀਆਂ ਔਰ ਭ੍ਰਸ਼ਟਾਚਾਰ ਕੀ, ਕਿਹੜਾ ਉਹ ਭ੍ਰਸ਼ਟਾਚਾਰ ਉਜਾਗਰ ਕਰਨ ਆਏ ਹੋ?
ਜਿਹੜਾ ਕਿ ਉਹ ਪ੍ਰਾਈਵੇਟ ਗੱਡੀਆਂ ਨੇ, ਜਿਵੇਂ ਉਹਨਾਂ ਕੋਲ 2-2 ਮਿੰਟ ਦਾ ਸਮਾਂ, ਉਹਨਾਂ ਨੂੰ 10-10 20-20 ਮਿੰਟ ਲਵਾਇਆ ਜਾਂਦਾ, ਸਰਕਾਰ ਦੀਆਂ ਗੱਡੀਆਂ ਨੂੰ ਚੂਨਾ ਲਾਇਆ ਜਾਂਦਾ। ਜਦੋਂ ਕਿ ਉੱਥੇ ਅਧਿਕਾਰੀ ਮੁਲਾਜ਼ਮ ਮੌਜੂਦ ਹੋਣ ਦੇ ਬਾਵਜੂਦ ਉਹ ਤੱਕ ਸਰੇਆਮ ਪੈਸਾ ਲੈ ਕੇ ਉਹਨਾਂ ਤੋਂ ਗੱਡੀਆਂ ਲਵਾ ਰਹੇ ਨੇ। ਇਹਦੀ ਉਦਾਹਰਨ ਮੈਂ ਦੇ ਦਿੰਦਾ ਤੁਹਾਨੂੰ। ਬੱਸ ਜਾਂਦੀ ਆ ਅਬੋਹਰ ਨੂੰ, ਇੱਕੋ ਇੱਕ ਸਿੰਗਲ ਗੱਡੀ ਜਾਂਦੀ ਆ, ਬੱਸ ਦਾ ਮੋਗੇ ਦਾ ਟਾਈਮ ਆ, ਸਰੇਆਮ ਉਹਨਾਂ ਦੀ ਗੱਡੀ ਨਾਲ ਧੱਕਾ ਹੋ ਰਿਹਾ। ਪਿਛਲੇ ਹਫਤੇ ਜੀਐਮ ਸਾਹਿਬ ਨੂੰ ਮਿਲਿਆ, ਪਰ ਜੀਐਮ ਸਾਹਿਬ ਨੇ ਲੋਲੀਪੋਪ ਦੇ ਕੇ ਮੋੜਤਾ ਵੀ ਤੁਸੀਂ ਆਰਟੀਓ ਦੇ ਜਾਓ, ਫਲਾਣੀ ਜਗ੍ਹਾ ਜਾਓ। ਜਦੋਂ ਕੋਈ ਡਿਊਟੀ ਜੀਐਮ ਦੀ ਜਾਂ ਐਸਐਸ ਬੱਸ ਸਟੈਂਡ ਦੀ ਬਣਦੀ ਆ ਵੀ ਜਿਹੜਾ ਨਜਾਇਜ਼ ਸਪੈਸ਼ਲ ਆਪਰੇਸ਼ਨ ਜਾ ਰਿਹਾ ਉਹ ਬੰਦ ਕਰਾਉਣਾ।
ਪਰ ਪੰਧੇਰ ਸਾਹਿਬ, ਉੱਥੇ ਦਾ ਬਕਾਇਦਾ ਟਾਈਮ ਚਾਰਟ ਲੱਗਿਆ ਹੁੰਦਾ, ਕਿਹੜੀ ਬੱਸ ਨੇ ਕਿੰਨੇ ਵਜੇ ਜਾਣਾ, ਕਿਹੜੇ ਉਹਨੇ ਜਾ ਕੇ ਪਲੇਟਫਾਰਮ ਤੇ ਲੱਗਣਾ, ਉਹ ਤਾਂ ਸਭ ਲਿਖਿਆ ਹੁੰਦਾ ਹੈਗਾ।
ਲਿਖਿਆ ਹੋਣ ਦੇ ਬਾਵਜੂਦ ਵੀ ਉਹ ਜਿਵੇਂ ਕਹਿੰਦੇ ਸਰੇਆਮ ਪੈਸੇ ਦਿੰਦੇ ਨੇ, ਉਹ ਲਾ ਰਹੇ ਨੇ 7000 ਰੁਪਿਆ। ਮੋਗੇ ਵਾਲਾ ਕਾਊਂਟਰ ਵਾਲਾ ਸਰੇਆਮ ਸਾਡੇ ਕਲਰਕ ਉਹਨੂੰ, ਸਬ ਇੰਸਪੈਕਟਰ ਨੂੰ ਕਹਿੰਦਾ, ਉਹਨੇ ਗੱਡੀ ਰੋਕੀ ਉਹਨਾਂ ਦੀ, ਪਿਛਲੇ 2-3 ਮਹੀਨੇ ਦੀ ਗੱਲ ਆ। ਧੱਕੇ ਨਾਲ ਕਹਿੰਦਾ ਅਸੀਂ 7000 ਰੁਪਿਆ ਰੋਜ਼ ਦਾ ਦਿੰਦੇ ਆ ਜੀ, 7000 ਰੁਪਿਆ ਰੋਜ਼ ਦਾ ਦਿੰਦੇ ਆ।
ਅੱਛਾ, ਇਹ ਗੱਲ ਸ਼ਰੇਆਮ ਕਹਿਤੀ
ਹਾਂ, ਸਰੇਆਮ ਉਹਨਾਂ ਦੇ ਅੱਡੇ ਵਾਲੇ ਨੇ ਕਿਹਾ।
ਅੱਛਾ, ਇਹ ਗੱਲਾਂ ਜਿਹੜੀਆਂ ਨੇ ਆਮ ਚੌਂਕਾਂ ਦੇ ਵਿੱਚ ਪੰਧੇਰ ਸਾਹਿਬ ਦੇਖਣ ਨੂੰ ਤਾਂ ਮਿਲਦੀਆਂ ਸੀਗੀਆਂ ਵੀ ਚੌਂਕਾਂ ਦੇ ਵਿੱਚ ਧੱਕੇਸ਼ਾਹੀ ਹੁੰਦੀ ਹੈ, ਇਹ ਤਾਂ ਹੁਣ ਬੱਸ ਡਿਪੂ ਦੇ ਅੰਦਰ
ਵਿੱਚ ਹੀ ਜੀ, ਬੱਸ ਸਟੈਂਡ ਦੇ ਅੰਦਰ ਹੋ ਰਹੀ ਹੈ ਜੀ ਇਹ ਸ਼ਰੇਆਮ। ਮੇਰੇ ਆ ਜਾਓ, ਤੁਹਾਨੂੰ ਮੈਂ ਦਿਖਾ ਦਿੰਦਾ, ਮੌਕੇ ਤੇ ਆਓ, ਤੁਹਾਨੂੰ ਮੈਂ ਦਿਖਾ ਦਿੰਦਾ ਗੱਡੀਆਂ।
ਲੱਗਦਾ ਨਹੀਂ ਕਿ ਫਿਰ ਇਹ ਇਹਨਾਂ ਜਿਹੜੀ ਹੈ ਤੁਸੀਂ ਬੱਸਾਂ ਦਾ ਨਾਂ ਲੈ ਰਹੇ ਹੋ, ਕਿਉਂਕਿ ਇਹ ਰਾਜਨੀਤਿਕ ਸੰਰਕਸ਼ਣ ਤੋਂ ਬਿਨਾਂ ਨਹੀਂ ਚੱਲਦੀਆਂ?
ਚੱਲਦੀਆਂ ਬਿਲਕੁਲ, ਉਹ ਉਹਨਾਂ ਦਾ ਉੱਤੇ ਰਾਜਨੀਤਿਕ ਦਬਾਅ ਵੀ ਆ, ਪੈਸਾ ਵੀ ਦਿੰਦੇ ਨੇ, ਉਹ ਸ਼ਰੇਆਮ ਪੈਸਾ ਦੇ ਰਹੇ ਨੇ। ਉਹ ਕਹਿ ਰਿਹਾ ਬੰਦਾ ਉਹਨਾਂ ਦਾ 7000 ਰੁਪਏ ਅਸੀਂ ਡੇਲੀ ਦਿੰਦੇ ਆ।
ਅੱਛਾ, ਜਿਹੜੇ 7000 ਰੁਪਇਆ ਮੰਨ ਲਓ ਇੱਕ ਬੱਸ ਵਾਲਾ ਦਿੰਦਾ, ਤਾਂ ਕਿੰਨੀਆਂ ਬੱਸਾਂ ਕਿੰਨੇ ਟਾਈਮ ਤੇ
ਕਿੰਨੀਆਂ ਹੋਰ ਕੰਪਨੀਆਂ ਨੇ ਉਹਦੇ 'ਚ।
ਹਾਂ, ਅੱਛਾ, ਇਹਦੇ ਨਾਲ ਫਿਰ ਦੇਖੋ, ਆਪਾਂ ਰੋਡਵੇਜ਼ ਦੇ ਮੁਲਾਜ਼ਮਾਂ ਦੀ ਗੱਲ ਕਰਦੇ ਹਾਂ, ਕਿੰਨੀ ਵਾਰ ਹੜਤਾਲ ਤੇ ਜਾਂਦੇ ਆ, ਕਾਰਨ ਇਹ ਹੈ, ਇੱਕ ਤਾਂ ਤਨਖਾਹਾਂ ਨੂੰ ਲੈ ਕੇ, ਇੱਕ ਕਮਿਸ਼ਨ ਨੂੰ ਲੈ ਕੇ। ਹੁਣ ਤਾਂ ਕਈ ਬੱਸਾਂ ਦੇ ਵਿੱਚ ਇਹ ਹੈ, ਜਿੰਨੀਆਂ ਟਿਕਟਾਂ ਕੱਟੋਗੇ ਉਹਦੀਆਂ ਕਮਿਸ਼ਨਾਂ ਮਿਲਣੀਆਂ ਨੇ।
ਉਹ ਪੀਆਰਟੀਸੀ 'ਚ, ਸਾਡੇ ਨਹੀਂ ਸਿਸਟਮ, ਉਹ ਪੀਆਰਟੀਸੀ ਦਾ ਅੱਡਾ ਕਨੈਕਟਰਾਂ ਉਹਨਾਂ ਦੀ ਸਕੀਮ ਹੈਗੀ ਆ।
ਧੱਕਾ ਤਾਂ ਉਹਨਾਂ ਨਾਲ ਵੀ ਹੁੰਦਾ ਹੋਊਗਾ?
ਬਹੁਤ ਹੁੰਦਾ, ਧੱਕਾ ਹੀ ਹੋ ਰਿਹਾ ਜੀ। ਉਹਨਾਂ ਨੂੰ ਤਨਖਾਹ, ਨਮੂਨੀਆ ਤਨਖਾਹ ਦੇ ਰਹੇ ਨੇ, ਕਮਿਸ਼ਨ ਤੇ ਕਿੰਨਾ ਕੁ ਉਹ ਉਹਨਾਂ ਨੂੰ ਵਿਚਾਰਿਆਂ ਨੂੰ ਬਣਦਾ? 10-12 ਹਜ਼ਾਰ ਰੁਪਈਆ ਤਨਖਾਹ ਬਣਦੀ ਆ। 10-12 ਹਜ਼ਾਰ ਨਾਲ ਮਿਨੀਮਮ ਵੇਜ ਵੀ ਨਹੀਂ ਪੂਰੀ ਹੋ ਰਹੀ। ਇੱਕ ਪੜ੍ਹਿਆ ਲਿਖਿਆ ਗ੍ਰੈਜੂਏਟ ਮੁੰਡੇ ਨੇ ਉਹ ਜਿਹੜੇ ਟਿਕਟ ਪਰਚੋਲ ਨੇ ਉਹਨਾਂ ਦੇ ਗ੍ਰੈਜੂਏਟ, ਪਰ ਉਹਨਾਂ ਨੂੰ ਮਿਨੀਮਮ ਵੇਜ ਵੀ ਨਹੀਂ ਪੂਰੀ ਹੋ ਰਹੀ, 12-13 ਹਜ਼ਾਰ ਰੁਪਈਆ ਉਹਨਾਂ ਨੂੰ ਬਣਦਾ।
ਅੱਛਾ, ਤੁਸੀਂ ਡੀਸੀ ਸਾਹਿਬ ਤੋਂ ਪਹਿਲਾਂ ਜੀਐਮ ਸਾਹਿਬ ਨੂੰ ਮਿਲੇ ਕਿ ਆਹ ਚੀਜ਼ ਜਿਹੜੀ ਹੈ
ਜੀਐਮ ਸਾਹਿਬ ਨੂੰ ਦੱਸਿਆ, ਜੀਐਮ ਨੂੰ, ਟੀਐਮ ਨੂੰ। ਟੀਐਮ ਸਾਹਿਬ ਤਾਂ ਇਸੇ ਮਾਰੇ ਛੁੱਟੀ ਲੈ ਕੇ ਭੱਜ ਗਏ, ਆਏ ਨਹੀਂ ਰਹੇ, ਮਹੀਨਾ ਹੋ ਗਿਆ। ਵੀ ਅਸੀਂ ਉਹਨਾਂ ਨੂੰ ਸਵਾਲ ਕਰਦੇ ਹਾਂ ਵੀ ਉੱਥੇ ਆਹ ਕੁਛ ਹੋ ਰਿਹਾ, ਆਹ ਕੁਛ ਹੋ ਰਿਹਾ। ਵਰਕਰਾਂ ਦੀਆਂ ਡਿਊਟੀਆਂ, ਅੱਡਾ ਹੁਣ ਮੁਲਾਜ਼ਮ ਪ੍ਰਾਈਵੇਟ ਚਲਿਆ ਗਿਆ ਅੱਡਾ, ਡੀਪੂ ਚਲੇ ਗਏ ਮੁਲਾਜ਼ਮ। ਹੁਣ ਜਿਹੜੇ ਪੈਸੇ ਦਿੰਦੇ ਆ ਉਹਨਾਂ ਨੂੰ ਉਹ ਉੱਥੇ ਹੀ ਨੇ, ਬਾਕੀ ਡੀਪੂ 'ਚ ਵਾਰ ਤੇ ਜਾਂ ਰੂਟਾਂ ਤੇ ਭੇਜਤੇ।
ਅੱਛਾ, ਅੱਜ ਡੀਸੀ ਸਾਹਿਬ ਨੂੰ ਮਿਲੇ ਹੋ, ਮੰਗ ਪੱਤਰ ਦਿੱਤਾ, ਕੁਝ ਖਾਸ ਗੱਲਾਂ ਲਿਖੀਆਂ ਜਾਂ ਸਿਰਫ ਭ੍ਰਸ਼ਟਾਚਾਰ?
ਖਾਸ ਲਿਖੀਆਂ ਨੇ, ਅਸੀਂ ਇਹੀ ਭ੍ਰਿਸ਼ਟਾਚਾਰ ਹੀ ਲਿਖਿਆ ਸੀ, ਜਾਂ ਜਿਹੜੇ ਇੱਕੋ ਸੀਟ ਤੇ ਲਾਏ ਆ, ਟੀਸੀ ਸਾਡੇ ਦੋ ਨੇ, ਸਟੈਨੋ ਦੋ ਨੇ, ਜਦੋਂ ਕਿ ਉਹਨਾਂ ਨੂੰ ਹੋਰ ਸੀਟਾਂ ਤੇ ਲਾਇਆ ਆ, ਕਲਰਕ ਨੂੰ ਸਟੈਨੋ ਲਾਇਆ ਹੋਇਆ, ਸਿੱਧਾ ਜਿਹੜਾ ਉਹ ਲੈਣ ਦੇਣ ਸਿੱਧਾ ਉਹ ਕਰ ਰਿਹਾ। ਫਿਰ ਸਫਾਈ ਸੇਵਕ ਨੇ, ਉਹਨਾਂ ਨੂੰ ਕਲੈਰੀਕਲ ਦੀਆਂ ਸੀਟਾਂ ਤੇ ਲਾਇਆ ਹੋਇਆ।
ਨਹੀਂ, ਉਹ ਤਾਂ ਫਿਰ ਕੁਆਲੀਫਾਈ ਕਿੱਦਾਂ ਕਰ ਜਾਂਦੇ ਆ?
ਲਾਏ ਹੋਏ ਆ, ਧੱਕੇ ਨਾਲ ਲਾਏ ਹੋਏ ਆ। ਸਫਾਈ ਦਾ ਦੇਖੋ ਬੁਰਾ ਹਾਲ ਆ, ਬੱਸ ਸਟੈਂਡ ਤੇ ਜਾ ਕੇ, ਡੀਪੂ ਜਾ ਕੇ ਦੇਖੋ ਬੁਰਾ ਹਾਲ ਆ ਸਫਾਈ ਦਾ। ਜਦੋਂ ਕਿ ਸਫਾਈ ਸੇਵਕ ਸਾਡੇ ਕੋਲ 8-9 ਸਫਾਈ ਸੇਵਕ ਨੇ, ਸਿਰਫ ਚਾਰ ਬੰਦੇ, ਤਿੰਨ ਬੰਦੇ ਸਫਾਈ ਸੇਵਕ ਕਰਦੇ ਆ, ਬਾਕੀਆਂ ਨੂੰ ਕਿਸੇ ਨੂੰ ਬਾਸਕਨ ਤੇ ਲਾਇਆ, ਕਿਸੇ ਨੂੰ ਕਲੈਰੀਕਲ ਦੀ ਸੀਟ ਤੇ ਲਾਇਆ, ਕਿਸੇ ਨੂੰ ਟਾਇਰਾਂ ਤੇ ਲਾਇਆ ਆ। ਜੋ
ਅੱਛਾ, ਅੱਜ ਫਿਰ ਡੀਸੀ ਸਾਹਿਬ ਵੱਲੋਂ ਹੁਣ ਕੋਈ ਆਸ਼ਵਾਸਨ ਮਿਲਿਆ ਜਾਂ ਕੋਈ
ਮਿਲਿਆ, ਸਾਨੂੰ ਵਿਸ਼ਵਾਸਨ ਦਿੱਤਾ ਵੀ ਅਸੀਂ ਇਹਦੇ ਖਿਲਾਫ ਕਾਰਵਾਈ ਕਰਾਵਾਂਗੇ, ਜਾਂਚ ਕਰਾਵਾਂਗੇ ਇਹਦੀ।
ਅੱਛਾ, ਸਮਰਥਨ ਵੀ ਮਿਲਿਆ ਤੁਹਾਨੂੰ ਕਿਸੇ ਵੱਲੋਂ?
ਹੋਰ ਸਾਡੀਆਂ ਭਰਾਤਰੀ ਜਥੇਬੰਦੀਆਂ, ਸਾਡੀਆਂ ਆਪਦੀਆਂ ਏਟਕ ਦੇ ਬ੍ਰਾਂਚਾਂ, ਫੈਡਰੇਸ਼ਨ ਆ ਸਾਡਾ, ਉਹ ਪ੍ਰਵੀਨ ਜੀ ਆਏ ਆ, ਭਾਟੀਆ ਜੀ ਆਏ ਨੇ ਸਾਡੇ ਨਾਲ ਸਾਡੇ।
ਤੇ ਇੱਥੇ ਪ੍ਰਵੀਨ ਜੀ ਮੇਰੇ ਨਾਲ ਮੌਜੂਦ ਆ। ਪ੍ਰਵੀਨ ਜੀ, ਅੱਛਾ, ਭ੍ਰਸ਼ਟਾਚਾਰ ਤਾਂ ਕਹਿੰਦੇ ਆ ਕਿ ਹਾਂ ਉੱਥੇ ਹੁੰਦਾ ਕੋਈ, ਇਹ ਢਕੀ ਛੁਪੀ ਗੱਲ ਤਾਂ ਹੈ ਨਹੀਂ, ਪਰ ਉਜਾਗਰ ਕਿਉਂ ਨਹੀਂ ਹੋ ਪਾਉਂਦਾ?
ਇਹ ਤਾਂ ਹੁਣ ਦੇਖੋ, ਜੀਐਮ ਨੂੰ ਮਿਲੇ ਹੈਗੇ ਆ, ਜੀਐਮ ਸਾਹਿਬ ਦੀ ਬਣਦਾ ਸੀਗਾ, ਡਿਊਟੀ ਬਣਦੀ ਸੀ, ਉਹਨਾਂ ਤੇ ਕਾਰਵਾਈ ਕੀਤੀ ਜਾਂਦੀ, ਇਨਕੁਆਇਰੀ ਕੀਤੀ ਜਾਂਦੀ।
ਤੇ ਜੇ ਇਨਕੁਆਰੀ ਨਹੀਂ ਕੀਤੀ ਤਾਂ ਨੈਚੁਰਲੀ ਮੁਲਾਜ਼ਮ ਸਾਨੂੰ ਇੱਥੇ ਆਉਣਾ ਪਿਆ ਹੈਗਾ, ਡੀ ਸਾਹਿਬ ਨੂੰ ਜਾ ਕੇ ਮੰਗ ਪੱਤਰ ਇਸ ਕਰਕੇ ਦੇਣਾ ਪਿਆ ਹੈਗਾ ਵੀ ਜੇ ਉਹਨਾਂ ਨੇ ਇਨਕੁਆਰੀ ਨਹੀਂ ਕੀਤੀ, ਤੁਸੀਂ ਆਪਦੇ ਪੱਧਰ ਤੇ ਦੇਖੋ, ਕਿਉਂਕਿ ਮਾਨ ਸਾਹਿਬ ਦੀਆਂ ਹਦਾਇਤਾਂ ਹੈਗੀਆਂ ਵਾ ਵੀ ਭ੍ਰਿਸ਼ਟਾਚਾਰ ਤਾਂ ਅਸੀਂ ਸਿਰੇ ਤੋਂ ਖਤਮ ਕਰ ਦੇਣਾ ਹੈਗਾ ਵਾ।
ਖਬਰਾਂ ਵੀ ਲੱਗੀਆਂ
ਤੇ ਜੇ ਦੱਸ ਕੇ ਵੀ ਆਪਾਂ ਨੂੰ ਪਤਾ ਹੈਗਾ ਵੀ ਉਹ ਕਹਿੰਦੇ ਆ ਵੀ ਦੀਵੇ ਥੱਲੇ ਹਨੇਰਾ ਕਹਿ ਦਿੰਦੇ ਆ ਅਸੀਂ, ਜੇ ਉਹਨਾਂ ਦੇ ਉੱਥੇ ਹੀ ਮਤਲਬ ਇਹੋ ਜਿਹਾ ਕੋਈ ਭ੍ਰਿਸ਼ਟਾਚਾਰ ਚੱਲਦਾ, ਉਹ ਨਹੀਂ ਹੋਣਾ ਚਾਹੀਦਾ ਹੈਗਾ ਵਾ।
ਅੱਛਾ, ਜਿੱਦਾਂ ਪੰਧੇਰ ਸਾਹਿਬ ਕਹਿੰਦੇ ਆ ਕਿ ਜਿਹੜੇ ਉੱਥੇ ਸਫਾਈ ਸੇਵਕ ਆ, ਉਹ ਕਲੈਰੀਕਲ ਜੌਬ ਕਰੀ ਜਾ ਰਹੇ ਉੱਥੇ।
ਹਾਂ, ਇਹ ਵੀ ਗਲਤ ਹੈ ਜੀ, ਕਿਉਂਕਿ ਕਲੈਰੀਕਲ ਦੇ ਵਿੱਚ ਲੈਣ ਦੇਣ, ਕਲੈਰੀਕਲ ਦੇ ਵਿੱਚ ਲੈਣ ਦੇਣ ਦਾ ਮਤਲਬ ਇਹ ਹੈ ਕਿ ਜੋ ਉਹਨਾਂ ਨੇ ਕਾਗਜ਼ੀ ਕਾਰਵਾਈ ਕਰਨੀ ਹੈਗੀ ਹੈ, ਉਸ ਕੋਈ ਗਲਤੀ ਹੋ ਸਕਦੀ ਹੈਗੀ ਹੈ, ਕੋਈ ਉਹ ਪ੍ਰਸ਼ਾਸਨ ਨੂੰ ਜਵਾਬ ਦੇਣਾ ਪੈ ਸਕਦਾ ਹੈਗਾ ਵਾ। ਜਿਹੜਾ ਕਿ ਜਦੋਂ ਕਿ ਉਹਨਾਂ ਦੀ ਡਿਊਟੀ ਹੈਗੀ ਆ, ਸਾਫ਼ ਸਫਾਈ ਦੀ ਡਿਊਟੀ ਹੈਗੀ ਹੈ, ਤੇ ਸਾਫ਼ ਸਫਾਈ ਵਾਸਤੇ ਉਹਨਾਂ ਦੀ ਡਿਊਟੀ ਰੱਖੇ ਹੋਏ ਹੈਗੇ, ਤਾਂ ਸਾਫ਼ ਸਫਾਈ ਕਰਨੀ ਚਾਹੀਦੀ ਹੈਗੀ ਹੈ। ਕਲੈਰੀਕਲ ਵਾਸਤੇ ਕਲੈਰੀਕਲ ਵਾਲੇ ਬੰਦਿਆਂ ਨੂੰ ਹੀ ਕੰਮ ਦਿੱਤਾ ਜਾਣਾ ਚਾਹੀਦਾ ਹੈਗਾ ਵਾ।
ਬਿਲਕੁਲ। ਅੱਛਾ ਪੰਧੇਰ ਸਾਹਿਬ, ਇਹਦੇ ਨਾਲ ਪੰਜਾਬ ਸਰਕਾਰ ਦਾ ਹੀ ਸਿੱਧਾ ਸਿੱਧਾ ਨੁਕਸਾਨ ਹੈ, ਖਜ਼ਾਨੇ 'ਚ ਪੈਸਾ ਤਾਂ ਆਉਣਾ ਹੀ ਨਹੀਂ ਜਦੋਂ ਸਰਕਾਰੀ ਬੱਸਾਂ 'ਚ ਯਾਤਰੀ ਨਹੀਂ ਆਉਣੇ।
ਤਾਂ ਹੀ ਤਾਂ ਸਰਕਾਰ ਡੀਏ ਨਹੀਂ ਦੇ ਰਹੀ ਸਾਨੂੰ। ਖਾਈ ਤਾਂ ਇਹੀ, ਲੁੱਟੀ ਤਾਂ ਅਫਸਰ ਜਾ ਰਹੇ ਨੇ, ਲੁੱਟੀ ਅਫਸਰ ਜਾ ਰਹੇ ਨੇ। ਜਦੋਂ ਕਿ ਸਰਕਾਰ ਕੋਈ ਡੀਏ ਦੇ ਨੂੰ ਕੋਈ ਪੈਸਾ ਨਹੀਂ ਕਹਿੰਦੀ ਸਾਡੇ ਕੋਲ ਹੈ ਨਹੀਂ, ਪਰ ਨਾਲ ਰਲੇ ਹੋਏ ਆ ਸਰਕਾਰ ਦੇ ਮੰਤਰੀ ਸ਼ੰਤਰੀ ਸਾਰੇ ਨਾਲ ਨੇ ਜੀ ਇਹਦੇ 'ਚ।
ਯਾਨੀ ਕਿ ਸਰਕਾਰੀ ਪੈਸਾ, ਸਰਕਾਰੀ ਖਜ਼ਾਨੇ ਜਾਣ ਵਾਲਾ ਪੈਸਾ ਅਫਸਰਾਂ ਦੀਆਂ ਜੇਬਾਂ 'ਚ
ਜੇਬਾਂ 'ਚ ਜਾ ਰਿਹਾ, ਸਿੱਧਾ ਜਾ ਰਿਹਾ।
ਤੇ ਇੱਥੇ ਗੱਲ ਕਰੀਏ ਭ੍ਰਸ਼ਟਾਚਾਰ ਜਿਹੜੀ, ਜਿਸ ਤਰ੍ਹਾਂ ਪੰਧੇਰ ਸਾਹਿਬ ਕਹਿ ਰਹੇ ਆ ਕਿ ਜੋ ਖਜ਼ਾਨੇ 'ਚ ਪੈਸਾ ਜਾਣਾ ਚਾਹੀਦਾ ਸੀ, ਉਹ ਸਰਕਾਰੀ ਦਫ਼ਤਰਾਂ ਦੀ ਜਾਂ ਸਰਕਾਰੀ ਬਾਬੂਆਂ ਦੀ ਜੇਬ 'ਚ ਜਾ ਰਿਹਾ।
ਮੈਂ MS Bhatia, General Secretary, All India Trade Union Congress AITUC ਔਰ ਰੋਡਵੇਜ ਦੀ ਯੂਨੀਅਨ ਦੇ ਜਿਹੜੇ ਪ੍ਰਧਾਨ ਦੇਣ ਆਏ ਨੇ ਅੱਜ ਮੈਮੋਰੈਂਡਮ, ਉਹਦੀ ਸਪੋਰਟ ਦੇ ਵਿੱਚ ਅਸੀਂ ਆਏ ਹਾਂ। ਦੋ ਚੀਜ਼ਾਂ ਤੁਸੀਂ ਸੁਣੀਆਂ ਕਿ ਕੁੱਤੀ ਚੋਰਾਂ ਨਾਲ ਰਲ ਗਈ ਤੇ ਚੌਕੀਦਾਰ ਚੋਰ ਹੈ। ਭਗਵੰਤ ਮਾਨ ਲੱਖ ਅਨਾਉਂਸਮੈਂਟ ਕਰੀ ਜਾਏ ਕਿ ਭ੍ਰਿਸ਼ਟਾਚਾਰ ਫ੍ਰੀ ਅਸੀਂ ਇਹ ਸੂਬੇ ਨੂੰ ਬਣਾਉਣਾ ਹੈ, ਲੇਕਿਨ ਭ੍ਰਿਸ਼ਟਾਚਾਰ ਉੱਤੋਂ ਹੀ ਸ਼ੁਰੂ ਹੁੰਦਾ ਹੈ। ਇਹ ਜਿਹੜੇ ਬਾਕੀ ਤਾਂ ਸਾਰੇ ਪਿਆਦੇ ਨੇ ਜਿਹੜੇ ਕਰਦੇ ਨੇ। ਇਸ ਕਰਕੇ ਅਸੀਂ ਅੱਜ ਡੀਸੀ ਸਾਹਿਬ ਨੂੰ ਦੇਣ ਆਏ ਹਾਂ, ਕਿਉਂਕਿ ਜਿਹੜਾ ਪੈਸਾ ਸਰਕਾਰੀ ਖਜ਼ਾਨੇ 'ਚ ਜਾਣਾ ਚਾਹੀਦਾ ਹੈ, ਉਹ ਪ੍ਰਾਈਵੇਟ ਲੋਕਾਂ ਦੀਆਂ ਜੇਬਾਂ 'ਚ ਜਾ ਰਿਹਾ ਹੈ। ਤੋ ਇਹ ਜਿਹੜਾ ਨੈਕਸਸ ਬਣਿਆ ਹੋਇਆ ਹੈ, ਇਹ ਜਿਹੜਾ ਗੈਂਗ ਸਿਸਟਮ ਹੈ, ਇਹ ਜਿਹੜਾ ਮਾਫੀਆ ਹੈ, ਟੁੱਟਣਾ ਚਾਹੀਦਾ ਹੈ। ਅਸੀਂ ਅੱਜ ਡੀਸੀ ਸਾਹਿਬ ਨੂੰ ਇਸੇ ਬਾਤ ਲਈ ਮੰਗ ਪੱਤਰ ਦੇਣਾ ਹੈ।
ਅੱਛਾ ਭਾਟੀਆ ਸਾਹਿਬ, ਇਹ ਇੱਕ ਆਖਰੀ ਸਵਾਲ ਹੈਗਾ, ਨੁਕਸਾਨ ਕਿੰਨਾ ਕੁ ਅਗਰ ਆਪਾਂ ਕਹੀਏ ਕਿ ਚਾਹੇ ਉਹ ਇਸ ਵਕਤ ਯੂਨੀਅਨਾਂ ਸਤਰਕ ਨੇ, ਬਚਾਉਣ ਦੀ ਕੋਸ਼ਿਸ਼ ਕਰ ਰਹੀਆਂ, ਪਰ ਨੁਕਸਾਨ ਕਿੰਨਾ?
ਨੁਕਸਾਨ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਆ ਪੰਧੇਰ ਸਾਹਿਬ ਨੇ ਦੱਸਿਆ ਹੈ ਕਿ ਇੱਕੋ ਬੱਸ ਵਾਲਾ ਜਿਹੜਾ 7000 ਰੁਪਏ ਰੋਜ਼ ਦਿੰਦਾ ਹੈ, ਇਸ ਤਰ੍ਹਾਂ ਦੀਆਂ ਕਈ ਕੰਪਨੀਆਂ ਨੇ। ਦੂਸਰਾ, ਇਸ ਚੀਜ਼ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਮੁਲਾਜ਼ਮਾਂ ਨੂੰ ਡੀਏ ਨਹੀਂ ਮਿਲ ਰਿਹਾ, ਸਰਕਾਰ ਦੇ ਖਜ਼ਾਨੇ 'ਚ ਪੈਸਾ ਨਹੀਂ ਜਾ ਰਿਹਾ, ਉਹ ਪੈਸਾ ਪ੍ਰਾਈਵੇਟ ਲੋਕਾਂ ਦੀ ਜੇਬ 'ਚ ਜਾ ਰਿਹਾ ਹੈ, ਜਿਹੜੇ ਇੱਥੇ ਮਾਫੀਆ ਚੱਲ ਰਿਹਾ, ਉਹ ਸਾਰਾ ਚੈੱਕ ਹੋਣਾ ਚਾਹੀਦਾ। Thank you.
Mafia ਦੇ ਉੱਤੇ ਲਗਾਮ ਲਗਾਉਣ ਦੀ ਗੱਲ ਕੀਤੀ ਜਾ ਰਹੀ ਹੈ ਔਰ ਮੰਗ ਪੱਤਰ ਦੇ ਵਿੱਚ ਇਹੀ ਡੀਸੀ ਸਾਹਿਬ ਨੂੰ ਵੀ ਜਿਹੜਾ ਹੈ ਕਿਹਾ ਗਿਆ ਹੈਗਾ ਕਿ ਬੱਸ ਸਟੈਂਡ ਦੇ ਅੰਦਰ ਫੈਲੇ ਹੋਏ ਭ੍ਰਸ਼ਟਾਚਾਰ ਦੇ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਕਾਰਨ ਹੈ ਕਿ ਸਰਕਾਰ ਦੇ ਖਜ਼ਾਨੇ ਵਿੱਚ ਆਉਣ ਵਾਲਾ ਪੈਸਾ ਕਿਤੇ ਨਾ ਕਿਤੇ ਸਰਕਾਰੀ ਬਾਬੂਆਂ ਦੀ ਜੇਬ ਦੇ ਵਿੱਚ ਜਾ ਰਿਹਾ ਹੈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.
ਰੋਡਵੇਜ਼ ਵਾਲੇ ਆਏ ਸੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਪੰਜਾਬ ਗਵਰਨਮੈਂਟ ਟਰਾਂਸਪੋਰਟ ਵਰਕਰ ਯੂਨੀਅਨ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ। ਇਹਨਾਂ ਨੇ ਕੋਈ ਬਸ ਸਟੈਂਡ ਲੁਧਿਆਣਾ ਦੇ ਉੱਤੇ ਕੋਈ ਪ੍ਰੋਬਲਮ ਹੈਗੀਆਂ ਨੇ, ਉਹਦੇ ਬਾਰੇ ਦਿੱਤਾ ਹੈਗਾ। ਅਸੀਂ ਇਹਨੂੰ ਚੈੱਕ ਕਰਵਾ ਲੈਂਦੇ ਹਾਂ।
ਠੀਕ ਹੈ ਸਰ।
ਠੀਕ ਹੈ ਜੀ, ਬਣਦੀ ਕਾਰਵਾਈ ਕਰਦੇ ਹਾਂ।
ਠੀਕ ਹੈ ਸਰ, ਠੀਕ ਹੈ ਸਰ, ਠੀਕ।
Thank you.